ਅੱਜ ਪਾਵਨ ਇਤਿਹਾਸਕ ਦਿਹਾੜਾ ਹੈ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ। ਆਓ ਆਪਾਂ ਸਤਿਗੁਰਾਂ ਦੇ ਪਾਵਨ ਵਿਚਾਰ, ਪਾਵਨ ਇਤਿਹਾਸ ਦੇ ਨਾਲ ਜੁੜੀਏ। ਜਦੋਂ ਆਪਾਂ ਸਤਿਗੁਰੂ ਦੇ ਪਾਵਨ ਇਤਿਹਾਸ ਨੂੰ ਪੜ੍ਹਦੇ ਹਾਂ, ਗੁਰੂ ਅੰਗਦ ਸਾਹਿਬ ਜੀ ਦੇ, ਤੇ ਗੁਰੂ ਅੰਗਦ ਸਾਹਿਬ ਜੀ ਦਾ ਜਿਹੜਾ ਇਤਿਹਾਸ ਹੈ ਗੁਰੂ ਪਿਆਰਿਓ, ਇਹ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਨੂੰ ਪ੍ਰਾਪਤ ਕੀਤਾ ਹੈ ਭਾਈ ਲਹਿਣਾ ਜੀ ਨੇ। ਮਿਲਾਪ ਹੋਇਆ ਸੀ ਭਾਈ ਜੋਧ ਦੇ ਮੁਖ ਤੋਂ ਬਾਣੀ ਸੁਣੀ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਤੇ ਪਹਿਲੀ ਵਾਰੀ ਜਦੋਂ ਆਏ ਨਾ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਕੋਲੇ ਕਰਤਾਰਪੁਰ ਦੀ ਧਰਤੀ ਤੇ ਭਾਈ ਲਹਿਣਾ ਜੀ, ਕਿਉਂਕਿ ਇਹ ਵੀ ਆਏ ਸਾਲ ਜਥਾ ਲੈ ਕੇ ਜਾਂਦੇ ਸੀ ਦੇਵੀ ਮਾਤਾ ਦੇ। ਆਏ ਸਾਲ ਜਥਾ ਲਿਜਾਣਾ, ਇਹ ਮੋਢੀ ਬਣ ਕੇ ਜਾਂਦੇ ਸੀ ਅੱਗੇ ਹੋ ਕੇ। ਤੇ ਜਦੋਂ ਪਹਿਲੀ ਵਾਰ ਮਿਲਾਪ ਹੋਇਆ ਨਾ, ਘੋੜੀ ਤੇ ਚੜ੍ਹ ਕੇ ਆਏ ਤੇ ਗੁਰੂ ਨਾਨਕ ਸਾਹਿਬ ਤੋਂ ਆ ਕੇ, ਇਹ ਕਰਤਾਰਪੁਰ ਦਾ ਜ਼ਿਕਰ ਹੈ ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਅੰਦਰ ਹੈ। ਉੱਥੇ ਆ ਕੇ ਤੇ ਗੁਰੂ ਨਾਨਕ ਸਾਹਿਬ ਤੋਂ ਹੀ ਗੁਰੂ ਨਾਨਕ ਸਾਹਿਬ ਦਾ ਪਤਾ ਪੁੱਛਦੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇਹ ਨਹੀਂ ਕਿਹਾ ਵੀ ਮੈਂ ਹੀ ਨਾਨਕ ਹਾਂ। ਘੋੜੀ ਦੀਆਂ ਜਿਹੜੀਆਂ ਸੀ ਨਾ ਅੱਗੋਂ ਲਗਾਮਾਂ ਪਕੜ ਲਈਆਂ, ਕਿਉਂਕਿ ਅਖੀਰਲਾ ਸਮਾਂ ਸਤਿਗੁਰੂ ਦੇ ਜੀਵਨ ਦਾ ਜਿਹੜਾ ਆ ਉਹ ਮਹਾਰਾਜ ਨੇ ਕਰਤਾਰਪੁਰ ਦੇ ਵਿੱਚ ਬਤੀਤ ਕੀਤਾ ਆ। ਭਾਈ ਗੁਰਦਾਸ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ, ਫਿਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਗਲ ਉਤਾਰਾ।
ਪਹਿਲਾਂ ਤਾਂ ਮਹਾਰਾਜ ਨੇ ਪ੍ਰਚਾਰਕ ਦੌਰਿਆਂ ਤੇ ਰਹੇ, ਉਦਾਸੀਆਂ ਤੇ ਰਹੇ ਪਾਤਸ਼ਾਹ। ਜਿਹੜੇ ਜਿਹੜੇ ਪਾਸੇ ਜਾਂਦੇ ਸੀ ਉਦਾਂ ਦਾ ਪਹਿਰਾਵਾ ਪਾਉਂਦੇ ਸੀ ਮਹਾਰਾਜ। ਪਰ ਜਦੋਂ ਹੁਣ ਮਹਾਰਾਜ ਨੇ ਉਦਾਸੀਆਂ ਮੁਕੰਮਲ ਕਰ ਲਈਆਂ ਨਾ, ਨੌ ਖੰਡ ਧਰਤੀ ਦਾ ਚੱਕਰ ਦੇ ਦਿੱਤਾ ਮਹਾਰਾਜ ਨੇ, ਨਾਮ ਦਾ ਛੱਟਾ ਦੇ ਦਿੱਤਾ, ਤੇ ਫਿਰ ਮਹਾਰਾਜ ਕਰਤਾਰਪੁਰ ਨੂੰ ਭਾਗ ਲਾਉਂਦੇ ਨੇ। ਪਾਤਸ਼ਾਹ ਕਰਤਾਰਪੁਰ ਦੇ ਵਿੱਚ ਵਸਦੇ ਨੇ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਸਾਰੇ ਪਹਿਰਾਵੇ, ਮਤਲਬ ਕਿ ਵੱਖ-ਵੱਖ ਭੇਖਾਂ ਵਾਲੇ ਜਿਹੜੇ ਪਹਿਰਾਵੇ ਸੀ ਉਤਾਰ ਦਿੱਤੇ। ਉਦਾਸੀਆਂ ਵਾਲਾ ਜਿਹੜਾ ਪਹਿਰਾਵਾ ਸੀ ਉਤਾਰ ਦਿੱਤਾ, ਫਕੀਰੀ ਬਾਣਾ ਲਾਹ ਦਿੱਤਾ ਮਹਾਰਾਜ ਨੇ। ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਸੰਸਾਰੀ ਕੱਪੜੇ ਪਾ ਲਏ ਪਾਤਸ਼ਾਹ ਨੇ। ਮੰਜੀ ਬੈਠ ਦਾ ਮਤਲਬ ਹੈ ਉੱਥੇ ਮਹਾਰਾਜ ਨੇ ਆਪਣਾ ਡੇਰਾ ਕੀਤਾ, ਉੱਥੇ ਪਾਤਸ਼ਾਹ ਜੀ ਮੰਜੀ ਤੇ ਬਹਿ ਕੇ ਪ੍ਰਚਾਰ ਕਰਦੇ ਰਹੇ, ਨਾਲੇ ਖੇਤੀ ਕੀਤੀ ਪਾਤਸ਼ਾਹ ਨੇ। ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਤੇ ਭਾਈ ਸਾਹਿਬ ਜੀ ਜਦੋਂ ਆਏ ਤੇ ਸਤਿਗੁਰੂ ਘੋੜੀ ਦੀਆਂ ਅੱਗੋਂ ਲਗਾਮਾਂ ਪਕੜ ਕੇ ਤੇ ਧਰਮਸ਼ਾਲਾ ਤੱਕ ਲੈ ਕੇ ਗਏ ਤੇ ਉੱਥੇ ਜਾ ਕੇ ਕਹਿਣ ਲੱਗੇ ਵੀ ਪੁਰਖਾ, ਇੱਥੇ ਘੋੜੀ ਬੰਨ੍ਹ ਦਿਓ, ਉੱਤਰ ਕੇ ਅੰਦਰ ਆ ਜਾਓ। ਜਦੋਂ ਮਹਾਰਾਜ ਅੰਦਰ ਜਾ ਕੇ ਗੁਰੂ ਨਾਨਕ ਸਾਹਿਬ ਜੀ ਆਪ ਮੰਜੀ ਤੇ ਬੈਠ ਗਏ, ਗੱਦੀ ਤੇ ਬਹਿ ਗਏ, ਤੇ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਭਾਈ ਲਹਿਣਾ ਜੀ ਗਏ ਤੇ ਕੀ ਵੇਖਿਆ, ਇਹ ਤਾਂ ਉਹੀ ਪੁਰਸ਼ ਹੈ ਜਿਹੜਾ ਮੇਰੀਆਂ ਘੋੜੀ ਦੀਆਂ ਲਗਾਮਾਂ ਪਕੜ ਕੇ ਲੈ ਕੇ ਆਇਆ ਆ ਤੇ ਅੱਗੇ ਜਾ ਕੇ ਬੈਠੇ ਨੇ। ਬੜੇ ਹੈਰਾਨ ਹੋ ਗਏ, ਕਹਿੰਦੇ ਵੀ ਮਹਾਰਾਜ, ਬੜੀ ਵੱਡੀ ਮੇਰੇ ਤੋਂ ਤਾਂ ਭੁੱਲ ਹੋਈ, ਗਲਤੀ ਹੋਈ, ਮੈਂ ਆਪ ਜੀ ਦਾ ਚੇਲਾ ਬਣ ਕੇ ਇੱਥੇ ਆਇਆ ਤੇ ਮੈਂ ਘੋੜੀ ਤੇ ਸਵਾਰ ਤੇ ਤੁਸੀਂ ਮੇਰੇ ਗੁਰੂ, ਤੇ ਤੁਸੀਂ ਘੋੜੀ ਦੀਆਂ ਅੱਗੋਂ ਲਗਾਮਾਂ ਪਕੜ ਕੇ ਲੈ ਕੇ ਆਏ ਹੋ, ਤੁਰ ਕੇ ਆਏ ਹੋ। ਤੇ ਗੁਰੂ ਨਾਨਕ ਸਾਹਿਬ ਜੀ ਦਾ ਉਸ ਵੇਲੇ ਦਾ ਜਿਹੜਾ ਬਚਨ ਸੀ, ਮਹਾਰਾਜ ਕਹਿੰਦੇ ਲਹਿਣਿਆ ਤੇਰਾ ਨਾਮ ਲਹਿਣਾ ਆ, ਤੂੰ ਲੈਣਾ ਆ ਸਾਡੇ ਤੋਂ। ਤੇ ਜਿਹੜੇ ਲੈਣਦਾਰ ਹੁੰਦੇ ਨੇ ਉਹ ਚੜ੍ਹ ਕੇ ਆਉਂਦੇ ਨੇ, ਦੇਣਦਾਰ ਕਦੇ ਚੜ੍ਹਦੇ ਨਹੀਂ ਹੁੰਦੇ। ਮਤਲਬ ਵੇਖੋ ਤੁਸੀਂ ਕੀ ਲੈਣਾ ਤੇ ਕੀ ਦੇਣਾ, ਇਹ ਅੱਗੇ ਇਤਿਹਾਸ ਵਿੱਚ ਸਮਝ ਲੱਗਦੀ ਹੈ ਵੀ ਕੀ ਲੈਣਾ ਸੀ ਤੇ ਕੀ ਦੇਣਾ ਸੀ।
ਮਤਲਬ ਇਹ ਹੈ ਵੀ ਗੁਰੂ ਨਾਨਕ ਪਰਮੇਸ਼ਰ ਸਰੂਪ ਹੈ ਤੇ ਉਹਨਾਂ ਨੂੰ ਸਭ ਪਤਾ ਆ ਵੀ ਕਦੋਂ ਕੀ ਹੋਣਾ, ਕਿੱਥੇ ਵਰਤਣਾ, ਕੀ ਹੋਣਾ, ਕਿੰਨੇ ਗੱਦੀ ਦਾ ਮਾਲਕ ਬਣਨਾ ਆ। ਇਤਿਹਾਸ ਲਿਖਦਾ ਹੈ 7 ਸਾਲ ਘਾਲਣਾ ਕੀਤੀ ਹੈ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਰਹਿ ਕੇ। ਹੋਰ ਵੀ ਬਹੁਤ ਮੁਖੀ ਸਿੱਖ ਨੇ, ਸਤਿਗੁਰਾਂ ਦੀ ਸ਼ਰਨ ਦੇ ਵਿੱਚ ਰਹਿੰਦੇ ਨੇ, ਬਾਬਾ ਬੁੱਢਾ ਸਾਹਿਬ ਵਰਗੇ ਹੋਰ ਵੀ ਕਮਾਈ ਵਾਲੇ ਗੁਰਸਿੱਖ ਨੇ। ਇਹ ਨਹੀਂ ਵੀ ਉਹਨਾਂ ਦੀ ਕਮਾਈ ਘੱਟ ਹੈ, ਸਿਰਫ ਜਿਹੜੀ ਵਸਤੂ ਧੁਰ ਦਰਗਾਹ ਤੋਂ ਜਿਹਨੂੰ ਮਿਲਣੀ ਹੈ, ਉਹਦੇ ਜਿਹਦੇ ਹਿੱਸੇ ਆਉਣੀ ਹੈ, ਉਹਨੂੰ ਹੀ ਮਿਲਣੀ ਹੈ। 7 ਸਾਲ ਫਿਰ ਘਾਲਣਾ ਘਾਲੀ ਹੈ ਗੁਰੂ ਪਿਆਰਿਓ। 7 ਸਾਲ ਬਚਨ ਕਮਾਇਆ ਗੁਰੂ ਨਾਨਕ ਸਾਹਿਬ ਜੀ ਦਾ। ਹੁਣ ਜਿਹੜੀ ਵਸਤੂ ਦੇਣੀ ਹੈ ਨਾ, ਉਹ ਇਹ ਸਾਡੇ ਵਰਗੇ ਸੰਸਾਰੀਆਂ ਦੇ ਲਈ ਪੂਰਨੇ ਪਾਉਣ ਵਾਸਤੇ ਮਹਾਰਾਜ ਨੇ ਪਤਾ ਤਾਂ ਪਹਿਲਾਂ ਹੀ ਹੈ ਮਹਾਰਾਜ ਨੂੰ ਧੁਰ ਦਰਗਾਹ ਤੋਂ ਜਿਹੜੀ ਚੀਜ਼ ਲਿਖੀ ਹੈ ਉਹ ਮਿਲਣੀ ਹੈ। ਪਰ ਇੱਕ ਤਰੀਕਾ ਹੈ, ਗੁਰੂ ਘਰ ਦੇ ਵਿੱਚ ਇੱਕ ਨਿਯਮ ਹੈ ਉਸ ਵਸਤੂ ਤੱਕ ਪਹੁੰਚਣ ਦੇ ਲਈ। ਉਹ ਨਿਯਮ ਹੈ ਸੇਵਾ ਤੇ ਸਿਮਰਨ, ਮਤਲਬ ਸੱਤ ਬਚਨ ਕਹਿਣਾ, ਬਚਨ ਕਮਾਉਣਾ ਗੁਰੂ ਦਾ, ਉਹ ਨਿਯਮ ਹੈ। ਇਹ ਪੂਰਨੇ ਨੇ ਸਾਡੇ ਵਰਗਿਆਂ ਲਈ ਵੀ ਸਤਿਗੁਰੂ ਦੀ ਸੇਵਾ ਕਰਨੀ ਤੇ ਸਿਮਰਨ ਕਰਨਾ, ਫੇਰ ਬੰਦਾ ਉਸ ਦਾਤ ਤੱਕ ਪਹੁੰਚ ਸਕਦਾ ਆ। ਗੁਰੂ ਪਿਆਰਿਓ, ਦਿਨੋਂ ਦਿਨ ਜਦੋਂ ਭਾਈ ਲਹਿਣਾ ਜੀ ਰਹਿੰਦੇ, ਬਚਨ ਮੰਨਦੇ, ਕਮਾਉਂਦੇ, ਗੁਰੂ ਨਾਨਕ ਸਾਹਿਬ ਦੀ ਖੁਸ਼ੀ ਮਿਲਦੀ ਹੈ। ਇਤਿਹਾਸ ਨੇ ਕੁਝ ਬਚਨ ਸਾਂਭੇ ਨੇ ਜਿਹੜੇ ਆਪਾਂ ਬੇਨਤੀ ਕਰਾਂਗੇ। ਜਦੋਂ ਕਿਤੇ ਅੱਧੀ ਰਾਤ ਦਾ ਸਮਾਂ ਹੋਣਾ ਨਾ, ਕਰਤਾਰਪੁਰ ਦੀ ਧਰਮਸ਼ਾਲਾ ਦੇ ਵਿੱਚ ਹੀ ਸਿੱਖਾਂ ਨੇ, ਹੋਰਨਾਂ ਨੇ ਵੀ ਹੋਣਾ, ਸਤਿਗੁਰਾਂ ਨੇ ਵੀ ਹੋਣਾ, ਭਾਈ ਲਹਿਣਾ ਜੀ ਨੇ ਵੀ ਹੋਣਾ। ਅੱਧੀ ਰਾਤ ਦਾ ਇੱਕ ਦਿਨ ਜ਼ਿਕਰ ਹੈ, ਕਹਿੰਦੇ ਵੀ ਮੀਂਹ ਪੈ ਰਿਹਾ ਤੇ ਧਰਮਸ਼ਾਲਾ ਦੀ ਕੰਧ ਡਿੱਗ ਪਈ। ਸਤਿਗੁਰਾਂ ਨੇ ਪਹਿਲਾਂ ਪੁੱਤਰਾਂ ਨੂੰ ਕਿਹਾ, ਜਦੋਂ ਵੀ ਕੋਈ ਬਚਨ ਹੁੰਦਾ ਸੀ ਨਾ, ਪਹਿਲਾਂ ਪੁੱਤਰਾਂ ਨੂੰ ਜ਼ਰੂਰ ਮੌਕਾ ਦਿੰਦੇ ਸੀ। ਪੁੱਤਰਾਂ ਨੂੰ ਕਿਹਾ, ਉਹਨਾਂ ਨਾ ਕਰ ਦਿੱਤੀ। ਕਹਿੰਦੇ ਮਹਾਰਾਜ ਟਾਈਮ ਹੈ ਕੋਈ ਕੰਧ ਖੜੀ ਕਰਨ ਦਾ? ਸਤਿਗੁਰ ਕਹਿੰਦੇ ਕੰਧ ਉਸਾਰਨੀ ਕਰੋ। ਕਹਿੰਦੇ ਪਾਤਸ਼ਾਹ ਜੀ ਮੀਂਹ ਪੈ ਰਿਹਾ ਆ, ਸਰਦੀ ਦੀ ਰੁੱਤ ਹੈ, ਤੁਸੀਂ ਕਿਰਪਾ ਕਰੋ, ਕੋਈ ਨਾ ਸਵੇਰੇ ਵੇਖਾਂਗੇ। ਪਰ ਜਦੋਂ ਭਾਈ ਲਹਿਣਾ ਜੀ ਨੂੰ ਕਿਹਾ, ਸੱਤ ਬਚਨ ਕਹਿ ਕੇ ਨਾ ਗੁਰੂ ਪਿਆਰਿਓ ਅੱਧੀ ਰਾਤ ਨੂੰ ਉੱਠ ਕੇ ਹੀ ਮੀਂਹ ਪੈਂਦੇ ਦੇ ਵਿੱਚ ਹੀ ਕੰਧ ਖੜੀ ਕਰਨੀ ਸ਼ੁਰੂ ਕਰ ਦਿੱਤੀ।
ਗਾਰਾ ਲਾ ਕੇ ਨਾ, ਜਦੋਂ ਕੱਚੀਆਂ ਇੱਟਾਂ ਲਾਉਂਦੇ ਨੇ ਨਾ, ਕੱਚੀਆਂ ਇੱਟਾਂ ਹੁੰਦੀਆਂ ਸੀ, ਲਾਉਂਦੇ ਨੇ ਤੇ ਉਹ ਮੀਂਹ ਦੇ ਨਾਲ ਨਾ ਗਾਰਾ ਨਿਕਲ ਜਾਂਦਾ ਤੇ ਕੰਧ ਫਿਰ ਡਿੱਗ ਪੈਂਦੀ ਹੈ। ਫੇਰ ਹਟਦੇ ਨਹੀਂ, ਫੇਰ ਲਾਉਂਦੇ ਨੇ, ਫੇਰ ਡਿੱਗ ਪੈਂਦੀ ਹੈ। ਇਦਾਂ ਲੱਗੇ ਰਹੇ, ਜਿੰਨਾ ਚਿਰ ਕੰਧ ਖੜੀ ਨਾ ਹੋਈ ਨਾ ਲੱਗੇ ਰਹੇ, ਸਾਰੀ ਰਾਤ ਲੰਘ ਗਈ। ਫਿਰ ਇੱਕ ਦਿਨ ਦਾ ਫੇਰ ਜ਼ਿਕਰ ਹੈ, ਕਹਿੰਦੇ ਵੀ ਮੀਂਹ ਪਵੇ, ਸਿਆਲੀ ਰੁੱਤ, ਤੇ ਪਾਤਸ਼ਾਹ ਜੀ ਕਹਿੰਦੇ ਮੇਰੇ ਤਾਂ ਬਸਤਰ ਧੋਣ ਵਾਲੇ ਨੇ, ਮੈਲੇ ਕੱਪੜੇ ਨੇ, ਅਸੀਂ ਪਾਉਣੇ ਵੀ ਆ ਬਾਅਦ ਵਿੱਚ ਅੰਮ੍ਰਿਤ ਵੇਲੇ। ਪੁੱਤਰਾਂ ਨੂੰ ਕਿਹਾ, ਪੁੱਤਰਾਂ ਨੇ ਇਨਕਾਰ ਕਰ ਦਿੱਤਾ। ਬਾਬਾ ਸ਼੍ਰੀ ਚੰਦ ਜੀ, ਲਖਮੀ ਦਾਸ ਜੀ ਨੇ ਇਨਕਾਰ ਕਰਤਾ। ਭਾਈ ਲਹਿਣਾ ਜੀ ਨੂੰ ਕਿਹਾ, ਉਸੇ ਵੇਲੇ ਉੱਠੇ, ਸੱਤ ਬਚਨ ਕਹਿ ਕੇ ਤੇ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੱਪੜੇ ਧੋਤੇ, ਰਾਵੀ ਦੇ ਕਿਨਾਰੇ ਆ ਕੇ, ਕਰਤਾਰਪੁਰ ਰਾਵੀ ਦੇ ਕਿਨਾਰੇ ਸੀ, ਇੱਥੇ ਆ ਕੇ ਕੱਪੜੇ ਧੋਤੇ, ਧੋ ਕੇ ਤੇ ਵੇਖੋ ਕੁਦਰਤ, ਸਤਿਗੁਰਾਂ ਨੇ ਬਚਨ ਕਿਹਾ ਸੀ ਲਹਿਣਾ ਜੀ ਸੁਕਾ ਕੇ ਲਿਆਉਣੇ ਆ, ਤੇ ਉਧਰ ਅੱਧੀ ਰਾਤ ਦਾ ਟਾਈਮ ਹੈ ਤੇ ਰਾਵੀ ਤੇ ਐ ਤਿੱਖੀ ਧੁੱਪ ਨਿਕਲੀ ਹੋਈ ਹੈ। ਕੱਪੜੇ ਸੁਕਾਏ, ਵਾਪਸ ਲੈ ਆਂਦੇ। ਸਤਿਗੁਰੂ ਕਹਿਣ ਲੱਗੇ, ਲਹਿਣਾ ਜੀ ਕੱਪੜੇ ਠੀਕ ਹੈ ਤੁਸੀਂ ਧੋ ਲਏ, ਪਰ ਸੁਕਾਏ ਕਿਵੇਂ? ਤੇ ਹੱਥ ਜੋੜ ਕੇ ਖੜੇ ਹੋ ਗਏ, ਮਹਾਰਾਜ ਆਪਦੀਆਂ ਤੁਸੀਂ ਆਪ ਹੀ ਜਾਣਨ ਵਾਲੇ ਹੋ, ਤੁਹਾਡੇ ਕੌਤਕਾਂ ਨੂੰ ਤੁਸੀਂ ਆਪ ਹੀ ਜਾਣਦੇ ਹੋ ਮਹਾਰਾਜ, ਸਭ ਤੁਹਾਡੀ ਰਜ਼ਾ ਦੇ ਵਿੱਚ ਹੀ ਹੈ। ਗੁਰੂ ਪਿਆਰਿਓ, ਉੱਥੇ ਵੀ ਬਚਨ ਮੰਨਿਆ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਲਹਿਣਾ ਜੀ ਨਾਲ ਸਤਿਗੁਰਾਂ ਦੇ ਸੁਪੁੱਤਰ ਤੁਰੇ ਆਉਣ। ਭਾਈ ਲਹਿਣਾ ਜੀ ਪਿੰਡੋਂ ਆਏ ਸੀ ਤੇ ਕੁਝ ਨਵੇਂ ਬਸਤਰ ਪਹਿਨੇ ਹੋਏ ਸੀ, ਇਸ ਲਈ ਜਾਣ ਬੁੱਝ ਕੇ ਮਹਾਰਾਜ ਨੇ ਨਾ ਇੱਕ ਲੋਟਾ ਪਾਤਸ਼ਾਹ ਦੇ ਹੱਥ ਵਿੱਚ ਸੀ ਤੇ ਟੋਭੇ ਵਿੱਚ ਸੁੱਟ ਦਿੱਤਾ, ਚਿੱਕੜ ਦੇ ਟੋਏ ਵਿੱਚ ਸੁੱਟ ਦਿੱਤਾ। ਪਹਿਲਾਂ ਪੁੱਤਰਾਂ ਨੂੰ ਕਿਹਾ ਇਹਨੂੰ ਕੱਢੋ। ਉਹ ਕਹਿੰਦੇ ਮਹਾਰਾਜ ਲੋਟੇ ਬਥੇਰੇ ਨੇ, ਹੋਰ ਦੇ ਦਿਆਂਗੇ, ਜਾਂ ਮਹਾਰਾਜ ਆਪਣੇ ਸੇਵਕਾਂ ਕੋਲੋਂ, ਸਾਡੇ ਸੇਵਕ ਬਹੁਤ ਨੇ, ਉਹਨਾਂ ਤੋਂ ਕਢਵਾ ਲੈਂਦੇ ਆ। ਜਦੋਂ ਭਾਈ ਲਹਿਣਾ ਜੀ ਨੂੰ ਕਿਹਾ ਤੇ ਸਮੇਤ ਬਸਤਰਾਂ ਦੇ ਕੱਪੜਿਆਂ ਦੇ ਅੰਦਰ ਵੜ ਗਏ, ਟੋਭੇ ਦੇ ਅੰਦਰ। ਉਹ ਲੋਟਾ ਕੱਢਿਆ, ਮਾਂਜ ਕੇ, ਧੋ ਕੇ, ਸਵਾਰ ਕੇ ਤੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕ ਦਿੱਤਾ। ਇਸ ਤਰ੍ਹਾਂ ਇਹ ਸਾਰਾ ਕੁਝ ਹੈ ਨਾ ਜਿਹੜਾ, ਇਹ ਸਤਿਗੁਰੂ ਜੀ ਨੇ ਜੀਵਨ ਕਾਲ ਦੇ ਵਿੱਚ 7 ਸਾਲਾਂ ਦੀ ਕਮਾਈ ਦੇ ਵਿੱਚ ਇਹ ਵਰਤਦਾ ਰਿਹਾ ਸਾਰਾ ਕੁਝ। ਇੱਕ ਵਾਰੀ ਸੰਗਤ ਆਈ ਤੇ ਲੰਗਰ, ਸੰਗਤ ਨੂੰ ਭੁੱਖ ਲੱਗੀ ਸੀ ਤੇ ਲੰਗਰ ਅਜੇ ਤਿਆਰ ਨਹੀਂ ਸੀ ਹੋਇਆ।
ਤਾਂ ਉਸ ਵੇਲੇ ਮਹਾਰਾਜ ਤੱਕ ਗੱਲ ਪਹੁੰਚੀ ਵੀ ਸੱਚੇ ਪਾਤਸ਼ਾਹ ਜੀ, ਸੰਗਤ ਨੂੰ ਭੁੱਖ ਲੱਗੀ ਹੈ, ਪਰ ਲੰਗਰ 'ਚ ਅਜੇ ਦੇਰ ਲੱਗੇਗੀ, ਲੰਗਰ ਅਜੇ ਤਿਆਰ ਨਹੀਂ ਹੈ ਜੀ। ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਉਹ ਕਿੱਕਰ ਨੂੰ ਹਿਲਾਓ, ਆਪਣੇ ਵੱਡੇ ਪੁੱਤਰ ਨੂੰ ਕਹਿਣ ਲੱਗੇ ਮਠਿਆਈ ਡਿੱਗੇਗੀ। ਤੇ ਅੱਗੋਂ ਉਹਨਾਂ ਨੇ ਹੱਸ ਕੇ ਬੋਲੇ, ਕਹਿੰਦੇ ਕਿੱਕਰਾਂ ਨੂੰ ਵੀ ਕਦੇ ਮਠਿਆਈਆਂ ਲੱਗੀਆਂ ਨੇ? ਛੋਟੇ ਨੂੰ ਕਿਹਾ, ਉਹਨਾਂ ਵੀ ਜਵਾਬ ਦੇ ਦਿੱਤਾ। ਭਾਈ ਲਹਿਣਾ ਜੀ ਨੂੰ ਕਿਹਾ, ਉਹਨਾਂ ਨੇ ਸੱਤ ਬਚਨ ਕਰਕੇ ਕਿੱਕਰ ਹਿਲਾਈ, ਸਤਿਗੁਰਾਂ ਦੇ ਬਚਨ ਤੇ ਭਰੋਸਾ ਕਰਕੇ ਤੇ ਮਠਿਆਈਆਂ ਡਿੱਗੀਆਂ, ਸੰਗਤਾਂ ਨੇ ਛਕੀਆਂ ਗੁਰੂ ਪਿਆਰਿਓ। ਇਸੇ ਤਰ੍ਹਾਂ ਹੀ ਫਿਰ ਇੱਕ ਵਾਰੀ ਮੁਰਦਾ ਖਾਨ ਨੂੰ ਵੀ ਕਹਿਣਾ ਕੀਤਾ, ਮੁਰਦਾ ਢੱਕਿਆ ਹੋਇਆ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਕਹਿੰਦੇ ਮੁਰਦਾ ਛਕੋ। ਸਾਰੇ ਭੱਜ ਗਏ, ਸਾਰਿਆਂ ਨੇ ਜਵਾਬ ਦੇ ਦਿੱਤਾ। ਭਾਈ ਲਹਿਣਾ ਕਹਿੰਦੇ ਮਹਾਰਾਜ ਦੱਸੋ, ਹੁਕਮ ਕਰੋ, ਕਿਹੜੇ ਪਾਸਿਓਂ ਖਾਵਾਂ, ਸਿਰ ਵਾਲੇ ਪਾਸਿਓਂ ਕਿ ਪੈਰਾਂ ਵਾਲੇ ਪਾਸਿਓਂ? ਪਾਤਸ਼ਾਹ ਕਹਿੰਦੇ ਪੈਰਾਂ ਵਾਲੇ ਪਾਸਿਓਂ। ਜਦੋਂ ਚੁੱਕਿਆ, ਥੱਲੇ ਕੜਾਹ ਪ੍ਰਸ਼ਾਦ। ਇਸ ਤਰ੍ਹਾਂ ਦੀਆਂ ਬਹੁਤ ਕੌਤਕ ਵਰਤਦੇ ਰਹੇ ਕਰਤਾਰਪੁਰ ਦੀ ਧਰਤੀ ਤੇ ਗੁਰੂ ਪਿਆਰਿਓ। ਹੁਣ ਨਾ ਜੀ ਇਹ ਜਦੋਂ 7 ਸਾਲ ਦੀ ਘਾਲਣਾ ਜਦੋਂ ਥਾਂ ਤੇ ਪੈਣੀ, ਦਿਨ ਪ੍ਰਤੀ ਦਿਨ ਗੁਰੂ ਨਾਨਕ ਸਾਹਿਬ ਦਾ ਪ੍ਰੇਮ ਬਹੁਤ ਵੱਧਦਾ ਗਿਆ ਭਾਈ ਲਹਿਣਾ ਜੀ ਦੇ ਨਾਲ। ਇੱਥੋਂ ਤੱਕ ਵੀ ਸਿੱਖਾਂ ਦੇ ਮਨ ਵਿੱਚ ਵੀ ਇਹ ਗੱਲ ਹੋਈ ਵੀ ਜ਼ਰੂਰ ਭਾਈ ਲਹਿਣਾ ਜੀ ਨੂੰ ਗੱਦੀ ਬਖਸ਼ਣਗੇ, ਵਾਰਸ ਬਣਾਉਣਗੇ ਗੱਦੀ ਦਾ। ਇੱਕ ਦਿਨ ਦਾ ਹੋਰ ਜ਼ਿਕਰ ਹੈ, ਕਹਿੰਦੇ ਵੀ ਅੱਧੀ ਰਾਤ ਨੂੰ ਨਾ ਬਾਬਾ ਬੁੱਢਾ ਸਾਹਿਬ ਨੂੰ ਉਠਾ ਕੇ ਮਹਾਰਾਜ ਪੁੱਛਣ ਲੱਗੇ ਵੀ ਰਾਤ ਕਿੰਨੀ ਕੁ ਗਈ ਹੈ, ਕਿੰਨੀ ਕੁ ਰਾਤ ਬੀਤ ਚੁੱਕੀ ਹੈ ਤੇ ਕਿੰਨੀ ਕੁ ਬਾਕੀ ਹੈ। ਕਹਿੰਦੇ ਬਾਬਾ ਬੁੱਢਾ ਸਾਹਿਬ ਨੇ ਸਮੇਂ ਦੇ ਮੁਤਾਬਕ ਸਹੀ ਦੱਸਿਆ, ਮਹਾਰਾਜ ਇੰਨੇ ਪਹਿਰ ਰਾਤ ਚਲੀ ਗਈ, ਇੰਨੀ ਰਹਿ ਗਈ। ਫਿਰ ਮਹਾਰਾਜ ਕਹਿੰਦੇ ਦੁਬਾਰਾ ਚੰਗੀ ਤਰ੍ਹਾਂ ਵੇਖੋ। ਫਿਰ ਵੇਖ ਕੇ ਦੱਸਿਆ, ਰਾਤ ਸਹੀ, ਟਾਈਮ ਸਹੀ ਸੀ, ਓਨਾ ਹੀ ਦੱਸਿਆ। ਤੀਜੀ ਵਾਰੀ ਫਿਰ ਬਾਬਾ ਬੁੱਢਾ ਸਾਹਿਬ ਜੀ ਵਾਰ-ਵਾਰ ਉਹੀ ਦੱਸਦੇ ਰਹੇ ਜੋ ਜਿੰਨੀ ਰਾਤ ਬੀਤੀ ਸੀ। ਭਾਈ ਲਹਿਣਾ ਜੀ ਨੂੰ ਕਹਿਣ ਲੱਗੇ ਤੁਸੀਂ ਵੇਖੋ। ਭਾਈ ਲਹਿਣਾ ਜੀ ਉੱਠੇ, ਵੇਖਿਆ। ਭਾਈ ਲਹਿਣਾ ਜੀ ਨੇ ਪਹਿਲੀ ਵਾਰ ਕਹਿ ਦਿੱਤਾ, ਮਹਾਰਾਜ ਜਿੰਨੀ ਬਾਬਾ ਬੁੱਢਾ ਸਾਹਿਬ ਨੇ ਰਾਤ ਦੱਸੀ ਸੀ ਨਾ, ਓਨੀ ਭਾਈ ਲਹਿਣਾ ਜੀ ਨੇ ਦੱਸ ਦਿੱਤੀ। ਫਿਰ ਮਹਾਰਾਜ ਕਹਿੰਦੇ ਚੰਗੀ ਤਰ੍ਹਾਂ ਵੇਖੋ। ਜਦੋਂ ਚੰਗੀ ਤਰ੍ਹਾਂ ਵੇਖੋ ਕਿਹਾ ਨਾ, ਭਾਈ ਲਹਿਣਾ ਜੀ ਦੇ ਮਨ 'ਚ ਵਿਚਾਰ ਆਈ, ਮਨਾ ਬਾਬਾ ਬੁੱਢਾ ਸਾਹਿਬ ਗਲਤ ਤਾਂ ਬੋਲਦੇ ਨਹੀਂ ਸੀ, ਬਾਬਾ ਬੁੱਢਾ ਸਾਹਿਬ ਬਿਲਕੁਲ ਓਨੀ ਰਾਤ ਦੱਸ ਰਹੇ ਨੇ ਜਿੰਨੀ ਬੀਤੀ ਹੈ, ਪਰ ਇੱਥੇ ਤਾਂ ਰਮਜ ਕੁਝ ਹੋਰ ਹੈ।
ਫਿਰ ਭਾਈ ਲਹਿਣਾ ਜੀ ਨੇ ਅੱਗੋਂ ਉੱਤਰ ਦਿੱਤਾ, ਜਦੋਂ ਦੂਸਰੀ ਵਾਰ ਪੁੱਛਿਆ, ਕਹਿੰਦਾ ਪਾਤਸ਼ਾਹ ਜਿੰਨੀ ਬੀਤੀ ਆਪ ਜਾਣੀ ਜਾਣ ਹੋ ਸਤਿਗੁਰੂ, ਆਪ ਜੀ ਦੀ ਰਜਾ ਵਿੱਚ ਬੀਤ ਚੁੱਕੀ ਹੈ, ਜਿੰਨੀ ਰਹਿ ਗਈ ਹੈ ਉਹ ਆਪ ਜੀ ਦੀ ਰਜਾ ਵਿੱਚ ਰਹਿੰਦੀ ਹੈ ਮਹਾਰਾਜ ਜੀ। ਇਸ ਤਰ੍ਹਾਂ ਇੱਕ ਦਿਨ ਦਾ ਫਿਰ ਜ਼ਿਕਰ, ਕਹਿੰਦੇ ਵੀ ਗੁਰੂ ਨਾਨਕ ਸਾਹਿਬ ਪੁੱਛਦੇ ਨੇ ਸਾਡੀ ਮੁੱਠ ਵਿੱਚ ਕੀ ਹੈ? ਕੋਈ ਕੁਝ ਦੱਸਦਾ, ਕੋਈ ਕੁਝ ਦੱਸਦਾ। ਭਾਈ ਲਹਿਣਾ ਜੀ ਦੀ ਵਾਰੀ ਆਉਂਦੀ ਹੈ ਤੇ ਕਹਿੰਦੇ ਮਹਾਰਾਜ ਨੂੰ, ਜਦੋਂ ਮਹਾਰਾਜ ਨੇ ਪੁੱਛਿਆ ਸਾਡੀ ਮੁੱਠ 'ਚ ਕੀ, ਤਾਂ ਅੱਗੋਂ ਭਾਈ ਲਹਿਣਾ ਜੀ ਦਾ ਉੱਤਰ ਸੀ, ਮਹਾਰਾਜ ਆਪ ਜੀ ਦੀ ਮੁੱਠ ਦੇ ਵਿੱਚ ਸਾਰੇ ਖੰਡ ਬ੍ਰਹਮੰਡ ਨੇ, ਸਾਰੀ ਖਲਕਤ ਹੈ, ਸਾਰੀ ਦੁਨੀਆ ਹੈ, ਆਪ ਸਮਰੱਥ ਹੋ, ਆਪ ਸਭ ਦੇ ਕਰਤਾ ਧਰਤਾ ਮਾਲਕ ਹੋ। ਮਤਲਬ ਇਹ ਹੈ ਵੀ ਜਦੋਂ ਅਭੇਦਤਾ ਹੋ ਚੁੱਕੀ ਹੈ। ਹੁਣ ਜੀ ਗੱਲ ਪਹੁੰਚੀ ਮਾਤਾ ਸੁਲੱਖਣੀ ਜੀ ਤੱਕ ਵੀ ਸਤਿਗੁਰਾਂ ਦਾ ਝੁਕਾਓ ਬੜਾ ਭਾਈ ਲਹਿਣਾ ਜੀ ਦੇ ਨਾਲ ਹੈ, ਸੇਵਕ ਦੇ ਨਾਲ ਹੈ। ਤੇ ਗੱਲ ਉੱਡਦੀ ਉੱਡਦੀ ਪਹੁੰਚ ਗਈ ਮਾਤਾ ਜੀ ਤੱਕ ਵੀ ਲੱਗਦਾ ਗੱਦੀ ਵੀ ਇਹਨਾਂ ਨੂੰ ਹੀ ਦੇਣਗੇ। ਫੇਰ ਮਾਤਾ ਸੁਲੱਖਣੀ ਜੀ ਆਏ, ਆ ਕੇ ਬੇਨਤੀ ਕੀਤੀ, ਕਹਿੰਦੀ ਪਾਤਸ਼ਾਹ ਇਹ ਤੁਸੀਂ ਕਿਹੋ ਜਿਹੀ ਰੀਤ ਚਲਾਉਣ ਲੱਗੇ ਹੋ? ਗੱਲ ਸੁਣੀ ਹੈ ਵੀ ਤੁਸੀਂ ਗੱਦੀ ਵੀ ਸੇਵਕ ਨੂੰ ਦਿਓਗੇ, ਤੇ ਮਹਾਰਾਜ ਅੱਜ ਤੱਕ ਤਾਂ ਇਦਾਂ ਹੋਇਆ ਹੀ ਨਹੀਂ ਕਦੇ। ਪਿੱਛੇ ਵੇਖੋ ਤੁਸੀਂ, ਜਿੰਨੇ ਵੀ ਸੀ ਉਹ ਆਪਣੀ ਔਲਾਦ ਨੂੰ ਗੱਦੀਆਂ ਦਿੰਦੇ ਸੀ, ਭਾਵੇਂ ਕੋਈ ਰਾਜਾ ਆ, ਭਾਵੇਂ ਕੋਈ ਪੀਰ ਫਕੀਰ ਹੈ, ਭਾਵੇਂ ਕੋਈ ਅਧਿਆਤਮਕ ਪੁਰਸ਼ ਹੈ, ਤੇ ਉਹ ਹਮੇਸ਼ਾ ਆਪਣੀ ਔਲਾਦ ਨੂੰ ਅੱਗੇ ਰੱਖਦਾ ਆ। ਤੇ ਮਹਾਰਾਜ ਤੁਸੀਂ ਕਿਰਪਾ ਕਰੋ, ਇਹ ਤੁਸੀਂ ਉਲਟ ਰੀਤ ਚਲਾਉਣ ਲੱਗੇ ਹੋ ਪਾਤਸ਼ਾਹ ਜੀ। ਸੇਵਕਾਂ ਨੂੰ ਗੱਦੀ ਬਖਸ਼ਣ ਲੱਗੇ ਹੋ, ਪੁੱਤਰਾਂ ਨੂੰ ਖਾਲੀ ਰਹਿਣ ਦੇਣ ਲੱਗੇ ਹੋ। ਪੁੱਤਰਾਂ ਨੂੰ ਕੌਣ ਪੁੱਛੇਗਾ, ਸੇਵਕ ਅੱਗੇ ਹੋ ਜਾਣਗੇ। ਇਸ ਤਰ੍ਹਾਂ ਦੀਆਂ ਮਾਤਾ ਸੁਲੱਖਣੀ ਜੀ ਨੇ ਨਾ ਕੋਲ ਬਹਿ ਕੇ, ਕਰਤਾਰਪੁਰ ਦਾ ਜ਼ਿਕਰ ਹੈ ਤੇ ਬਹੁਤ ਬਚਨ ਬਿਲਾਸ ਕੀਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ। ਤੇ ਉਸ ਵੇਲੇ ਨਾ ਜੀ ਜਿਹੜੀ ਖੇਡ ਵਰਤੀ, ਕਹਿੰਦੇ ਵੀ ਮਹਾਰਾਜ ਬੈਠੇ ਰਹੇ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਬੈਠੇ ਨੇ, ਬਾਬਾ ਬੁੱਢਾ ਸਾਹਿਬ ਆਦਿ ਮੁਖੀ ਸਿੱਖ ਬੈਠੇ ਨੇ, ਭਾਈ ਲਹਿਣਾ ਜੀ ਬੈਠੇ ਨੇ, ਤੇ ਭਾਈ ਲਹਿਣਾ ਜੀ ਸਤਿਗੁਰਾਂ ਦੇ ਚਰਨ ਘੁੱਟਦੇ ਪਏ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ। ਉਸ ਵੇਲੇ ਫਿਰ ਜਿਹੜੀ ਗੱਲ ਕਹੀ, ਕੌਤਕ ਵਰਤਿਆ, ਇੱਕ ਚੂਹੀ ਆਉਂਦੀ ਹੈ, ਕਹਿੰਦੇ ਉਹਦੇ ਮੂੰਹ ਵਿੱਚ, ਵਾਹਿਗੁਰੂ ਜੀ ਇੱਕ ਬਿੱਲੀ ਆਉਂਦੀ ਹੈ ਤੇ ਉਹਦੇ ਮੂੰਹ 'ਚ ਚੂਹੀ ਹੈ, ਬਿੱਲੀ ਦੇ ਮੂੰਹ 'ਚ ਚੂਹੀ ਹੈ।
ਤੇ ਉਹ ਕੀ ਕਰਦੀ ਹੈ, ਉਹਨੇ ਅੱਧ ਚੱਬੀ ਜਿਹੀ ਕੀਤੀ ਹੋਈ ਹੈ, ਅੱਧੀ ਕੁ ਚੱਬੀ ਹੋਈ ਹੈ ਬਿੱਲੀ ਨੇ ਚੂਹੀ ਨੂੰ। ਤੇ ਉਹ ਨਾ ਸਤਿਗੁਰਾਂ ਦੇ ਕੋਲ ਦੀ ਜਦੋਂ ਲੰਘਦੀ ਹੈ ਤੇ ਉਹ ਬਿੱਲੀ ਚੂਹੀ ਨੂੰ ਸੁੱਟ ਜਾਂਦੀ ਹੈ ਉੱਥੇ। ਸਿੱਖ ਉਹਨੂੰ ਦਬਕਾ ਮਾਰਦੇ ਨੇ, ਭਜਾਉਂਦੇ ਨੇ, ਉਹ ਆਪ ਤਾਂ ਭੱਜ ਜਾਂਦੀ ਹੈ, ਪਰ ਚੂਹੀ ਨਾ ਮਹਾਰਾਜ ਦੇ ਕੋਲੇ ਸੁੱਟ ਦਿੰਦੀ ਹੈ ਬਿੱਲੀ ਜਿਹੜੀ ਹੈ। ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸ਼੍ਰੀ ਚੰਦ ਪੁੱਤਰ ਨੂੰ ਕਿਹਾ, ਕਹਿੰਦੇ ਸ਼੍ਰੀ ਚੰਦ ਜੀ ਤੁਸੀਂ ਉੱਠੋ ਤੇ ਆਹ ਚੂਹੀ ਚੁੱਕ ਕੇ ਬਾਹਰ ਸੁੱਟ ਦਿਓ, ਇੱਥੇ ਭੈੜੀ ਲੱਗਦੀ ਹੈ। ਬਾਬਾ ਸ਼੍ਰੀ ਚੰਦ ਜੀ ਨੇ ਬੋਲ ਨਾ ਮੰਨਿਆ, ਬਚਨ ਨਾ ਮੰਨਿਆ। ਬਾਕੀ ਗੁਰੂ ਪਿਆਰਿਓ, ਇਹ ਬਿਧ ਬੰਨੀ ਹੁੰਦੀ ਹੈ, ਜਿਵੇਂ ਜਿਵੇਂ ਮਾਲਕ ਨੇ ਕਰਨਾ ਕਰਾਉਣਾ ਨਾ, ਉਹ ਕਰਨ ਵਾਲਾ ਵੀ ਆਪ ਹੈ, ਕਰਾਉਣ ਵਾਲਾ ਵੀ ਆਪ ਹੈ, ਉਹ ਕਰਤਾ ਧਰਤਾ ਸਭ ਆਪ ਹੈ। ਉਹ ਜਿਵੇਂ ਕਿਸੇ ਤੋਂ ਸੇਵਾ ਲੈਣੀ ਹੈ, ਜਿਵੇਂ ਜਿਹਦੇ ਤੋਂ ਜੋ ਕੁਝ ਕਰਾਉਣਾ ਕਰਨਾ ਹੈ ਨਾ, ਇਹ ਜਿਹੜੀ ਆਪਾਂ ਕੇਵਲ ਤੇ ਕੇਵਲ ਇੱਕ ਇਤਿਹਾਸ ਨੂੰ ਸਾਂਝ ਪਾ ਰਹੇ ਹਾਂ ਵੀ ਕਿਵੇਂ ਕਿਵੇਂ ਬਿਧ ਬਣਦੀ ਹੈ। ਜਿਹਨੂੰ ਦਾਤਾਂ ਦੇਣੀਆਂ ਨੇ ਉਹਦੇ ਤੋਂ ਸੇਵਾ ਕਰਵਾ ਲੈਂਦਾ ਹੈ, ਜਿਹਨੂੰ ਨਹੀਂ ਦੇਣੀ ਉਹਦੇ ਤੋਂ ਨਹੀਂ ਕਰਵਾਉਂਦਾ, ਜਿਹਦੇ ਤੇ ਖੁਸ਼ ਹੋਣਾ ਆ ਉਹਦੇ ਤੋਂ ਬਚਨ ਮਨਵਾ ਲੈਂਦਾ ਆ, ਤੇ ਜਿਹਨੂੰ ਕੋਈ ਵਸਤੂ ਜਿਹਦੇ ਕਰਮਾਂ 'ਚ ਨਹੀਂ ਹੁੰਦੀ ਜਾਂ ਜਿਹਨੂੰ ਜਿਹੜਾ ਹੱਕਦਾਰ ਨਹੀਂ ਹੈ, ਉਹ ਭਾਈ ਉਹ ਕਿਵੇਂ ਬਚਨ ਮੰਨ ਲਿਆ? ਜੇ ਬਚਨ ਮੰਨ ਲਿਆ ਤੇ ਫਿਰ ਇਸ ਤਰ੍ਹਾਂ ਨਹੀਂ। ਜੇ ਆਪਾਂ ਸੇਵਾ ਸਿਮਰਨ ਬਚਨ ਮੰਨਣਾ ਬੜਾ ਜ਼ਰੂਰੀ ਹੈ, ਪਰ ਨਾਲ ਨਾਲ ਇਹ ਵੀ ਗੱਲ ਹੈ ਵੀ ਇਹ ਸੇਵਾ ਸਿਮਰਨ ਦੇ ਦਾਅਵਿਆਂ ਨਾਲ ਵੀ ਨਹੀਂ ਮਿਲਦੀਆਂ। ਜੇ ਆਖੀਏ ਦਾਅਵਿਆਂ ਨਾਲ ਮਿਲਦੀਆਂ, ਚਲੋ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਨੇ ਤਾਂ ਪੁੱਤਰਾਂ ਨੇ ਬਚਨ ਨਹੀਂ ਮੰਨਿਆ, ਪਰ ਬੇਅੰਤ ਹੋਰ ਸਿੱਖ ਸੀ ਜਿਹੜੇ ਬਚਨ ਮੰਨਦੇ ਸੀ। ਇਸ ਲਈ ਮਿਲਣੀ ਤਾਂ ਉਹਨੂੰ ਹੀ ਹੈ ਜਿਹਦੇ ਧੁਰ ਦਰਗਾਹ ਤੋਂ ਕਰਮਾਂ ਦੇ ਵਿੱਚ ਹੈ, ਲੇਖਾਂ ਦੇ ਵਿੱਚ ਹੈ, ਲਿਖੀ ਹੋਈ ਵਸਤੂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਕੀ ਹੋਇਆ, ਬਾਬਾ ਸ਼੍ਰੀ ਚੰਦ ਜੀ ਨੇ ਜਵਾਬ ਦੇ ਦਿੱਤਾ, ਨਾ ਬਚਨ ਮੰਨਿਆ। ਫੇਰ ਭਾਈ ਛੋਟੇ ਪੁੱਤਰ ਨੂੰ ਲਖਮੀ ਚੰਦ ਜੀ ਨੂੰ ਕਹਿਣਾ ਕੀਤਾ, ਉਹਨੇ ਵੀ ਜਵਾਬ ਦਿੱਤਾ। ਫਿਰ ਭਾਈ ਲਹਿਣਾ ਜੀ ਨੂੰ ਕਿਹਾ, ਅਜੇ ਅੱਧੀ ਗੱਲ ਕਹਿਣਾ ਕੀਤੀ ਸਤਿਗੁਰਾਂ ਨੇ, ਭਾਈ ਸਾਹਿਬ ਉੱਠੇ, ਉੱਠ ਕੇ ਜਲਦੀ ਜਲਦੀ ਉਹ ਚੂਹੀ ਨੂੰ ਚੁੱਕਿਆ ਜਿਹੜੀ ਅੱਧ ਮਰੀ ਹੋਈ ਪਈ ਸੀ, ਉਹਨੂੰ ਚੁੱਕਿਆ ਤੇ ਬਾਹਰ ਸੁੱਟ ਦਿੱਤਾ। ਮਾਤਾ ਸੁਲੱਖਣੀ ਨੂੰ ਕਹਿਣ ਲੱਗੇ, ਸੁਲੱਖਣੀਏ, ਇਹ ਜਿਹੜੀ ਤੂੰ ਗੱਲ ਕਰਦੀ ਹੈ ਨਾ, ਇਹ ਸੇਵਕਾਂ ਦੇ ਹਿੱਸੇ ਆਉਂਦੀ ਹੈ ਤੇ ਸਾਡਾ ਵੀ ਕੋਈ ਜ਼ੋਰ ਨਹੀਂ। ਇਹ ਤਾਂ ਜਿੱਦੇ ਤੇ ਪ੍ਰਮਾਤਮਾ ਦੀ ਮਿਹਰ ਹੈ ਨਾ, ਧੁਰ ਦਰਗਾਹ ਤੋਂ ਜਿਹਦੇ ਹਿੱਸੇ 'ਚ ਵਸਤੂ ਲਿਖੀ ਹੈ, ਸਾਨੂੰ ਵੀ ਉਹਨੂੰ ਹੀ ਦੇਣੀ ਪੈਣੀ ਹੈ। ਸਾਡਾ ਇੱਥੇ ਜ਼ੋਰ ਨਹੀਂ ਕੋਈ। ਇਹ ਤਾਂ ਜਿਵੇਂ ਜਿਵੇਂ ਖੇਡ ਵਰਤਣੀ ਹੈ ਨਾ, ਉਵੇਂ ਉਵੇਂ ਹੋਣਾ ਆ, ਉਹਨੂੰ ਹੀ ਮਿਲਣੀ ਹੈ। ਇਸ ਲਈ ਇਹ ਸੇਵਕ ਦੇ ਹਿੱਸੇ ਹੈ। ਮਾਤਾ ਸੁਲੱਖਣੀ ਜੀ ਉੱਥੋਂ ਚੁੱਪ ਕਰਕੇ ਉੱਠ ਕੇ ਚਲੇ ਗਏ ਜਦੋਂ ਇਹ ਕੌਤਕ ਵੇਖਿਆ। ਭਾਈ ਗੁਰਦਾਸ ਸਾਹਿਬ ਨੇ ਲਿਖਿਆ ਆ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ।
ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਉਲਟੀ ਗੰਗ ਵਹਾਇਓਨ, ਗੁਰ ਅੰਗਦ ਸਿਰ ਉੱਪਰ ਧਾਰਾ। ਹੁਣ ਕਹਿੰਦੇ ਇਹ ਉਲਟੀ ਗੰਗਾ ਵਹਾਈ ਹੈ ਮਹਾਰਾਜ ਨੇ। ਉਲਟੀ ਗੰਗਾ ਦਾ ਮਤਲਬ ਇਹੀ ਹੈ ਵੀ ਗੁਰੂ ਪਿਆਰਿਓ, ਪਹਿਲਾਂ ਕਦੇ ਵੀ ਸੇਵਕਾਂ ਨੂੰ ਥੋੜੀ ਮਿਲਦੀਆਂ ਸੀ ਵਸਤੂਆਂ, ਔਲਾਦ ਨੂੰ ਮਿਲਦੀਆਂ ਸੀ। ਹਰ ਇੱਕ ਕਿਸੇ ਵੀ ਖੇਤਰ 'ਚ ਤੁਸੀਂ ਵੇਖ ਲਓ, ਅਗਲਾ ਔਲਾਦ ਨੂੰ ਅੱਗੇ ਰੱਖਦਾ ਹੈ ਆਪਣੀ ਨੂੰ। ਇੱਕ ਡਾਕਟਰ ਕਹਿੰਦਾ ਵੀ ਮੇਰਾ ਪੋਤੀ ਮੇਰੇ ਵਾਲੀ ਥਾਂ ਤੇ ਆਵੇ, ਇੱਕ ਜੱਜ ਕਹਿੰਦਾ ਮੇਰਾ ਪੁੱਤਰ ਹੀ ਮੇਰੀ ਥਾਂ ਤੇ ਆ ਜੇ, ਇੱਕ ਲੀਡਰ ਕਹਿੰਦਾ ਮੇਰਾ ਪੁੱਤਰ ਹੀ ਅੱਗੇ ਆਵੇ। ਕਿਸੇ ਵੀ ਪਾਸੇ ਤੁਸੀਂ ਕਿਸੇ ਵੀ ਖੇਤਰ ਵਿੱਚ ਵੇਖੋ, ਉਹ ਕਹਿੰਦਾ ਵੀ ਨਹੀਂ, ਕੋਈ ਦੂਜਾ ਨਾ ਆਵੇ, ਮੇਰਾ ਪੁੱਤ ਹੀ ਅੱਗੇ ਆਵੇ। ਗੱਦੀਆਂ ਖਾਤਰ ਲੜਾਈਆਂ ਹੁੰਦੀਆਂ ਨੇ, ਕਿੰਨਾ ਕੁਝ ਹੁੰਦਾ ਆ, ਜੰਗ ਹੁੰਦੇ ਰਹੇ ਨੇ। ਗੱਦੀਆਂ ਦੀ ਖਾਤਰ ਇੱਕ ਦੂਜੇ ਨੂੰ ਧੋਖੇ ਨਾਲ ਮਰਵਾਇਆ ਵੀ ਜਾਂਦਾ ਰਿਹਾ ਹੈ ਵੀ ਕਿਤੇ ਦੂਜਾ ਨਾ ਅੱਗੇ ਆ ਜਾਏ। ਪਰ ਭਾਈ ਸਾਹਿਬ ਲਿਖਦੇ ਨੇ, ਕਹਿੰਦੇ ਗੁਰੂ ਨਾਨਕ ਸਾਹਿਬ ਦੇ ਘਰ ਨੇ ਉਲਟੀ ਗੰਗਾ ਵਹਾਈ ਹੈ। ਮਤਲਬ ਪੁੱਤਰਾਂ ਨੂੰ ਛੱਡਿਆ ਤੇ ਸੇਵਕਾਂ ਨੂੰ ਇਹ ਵਸਤੂ ਬਖਸ਼ ਦਿੱਤੀ ਹੈ। ਇਸ ਲਈ ਪਹਿਲੇ ਪਾਤਸ਼ਾਹ ਨੇ ਸੇਵਕ ਨੂੰ ਬਖਸ਼ੀ, ਦੂਜੇ ਨੇ ਸੇਵਕ ਨੂੰ, ਤੀਜੇ ਨੇ ਸੇਵਕ ਨੂੰ, ਤੀਸਰੇ ਪਾਤਸ਼ਾਹ ਨੇ ਪੁੱਤਰ ਛੱਡਤੇ, ਜਵਾਈ, ਬੇਸ਼ੱਕ ਜਵਾਈ ਹੈ ਪਰ ਸੇਵਕ ਭਾਵਨਾ ਦੇ ਵਿੱਚ। ਚੌਥੇ ਪਾਤਸ਼ਾਹ ਨੇ ਫਿਰ ਇਹ ਵਸਤੂ ਪੁੱਤਰ ਨੂੰ ਬਖਸ਼ੀ ਸੀ, ਉਹ ਵੀ ਸੇਵਕ ਹੈ, ਪੁੱਤਰ ਨਹੀਂ। ਉਹ ਇਕੱਲੇ ਪੁੱਤਰ ਦੇ ਮਾਣ ਵਿੱਚ ਹੀ ਨਹੀਂ ਰਹੇ ਵੀ ਪੁੱਤਰ ਆਂ ਅਸੀਂ, ਉਹ ਸੇਵਕ। ਦੋ ਪੁੱਤਰ ਰਹਿ ਗਏ, ਪ੍ਰਿਥੀ ਚੰਦ ਤੇ ਮਹਾਦੇਵ ਰਹਿ ਗਏ। ਚੌਥੇ ਪਾਤਸ਼ਾਹ ਨੇ ਜਦੋਂ ਇਹ ਵਸਤੂ, ਇਹ ਗੱਦੀ ਬਖਸ਼ੀ ਹੈ, ਦਾਤ, ਉੱਥੇ ਸੇਵਕ ਪੁੱਤਰ ਹੈ ਨਾ ਜਿਹੜਾ, ਉਹਨੂੰ ਬਖਸ਼ੀ ਹੈ। ਰਹੋ ਵਿਚਾਰ। ਇਸ ਤਰ੍ਹਾਂ ਗੁਰੂ ਪਿਆਰਿਓ ਕਹਿੰਦੇ ਉਲਟੀ ਗੰਗ ਵਹਾਈਓਣ, ਗੁਰ ਅੰਗਦ ਸਿਰ ਉੱਪਰ ਧਾਰਾ, ਪੁੱਤਰੀ ਕੌਲ ਨਾ ਪਾਲਿਆ। ਭਾਈ ਸਾਹਿਬ ਲਿਖਦੇ ਨੇ, ਪੁੱਤਰਾਂ ਨੇ ਬਚਨ ਨੂੰ ਨਹੀਂ ਮੰਨਿਆ, ਕਮਾਇਆ ਨਹੀਂ। ਮਨ ਖੋਟੇ ਆਕੀ ਨਸਿਆਰਾ। ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਖੋਟ ਸੀ ਤੇ ਜਿਹੜੇ ਆਕੀ ਰਹੇ ਆਪਣੇ ਗੁਰੂ ਪਿਤਾ ਤੋਂ। ਬਾਣੀ ਮੁਖੋਂ ਉਚਾਰੀਐ, ਹੋਏ ਰਸਨਾਈ ਮਿਟੈ ਅੰਧਿਆਰਾ। ਸਤਿਗੁਰਾਂ ਨੇ ਬਾਣੀ ਉਚਾਰੀ ਤੇ ਬਾਣੀ ਸੰਗਤ ਨੂੰ ਬਾਣੀ ਦੇ ਨਾਲ ਜੋੜਨਾ ਕੀਤਾ, ਕਿਉਂਕਿ ਬਾਣੀ ਨੇ ਹੀ ਅੰਦਰ ਦਾ ਹਨੇਰਾ ਖਤਮ ਕਰਨਾ ਆ, ਅੰਦਰ ਨੂੰ ਚਾਨਣ ਬਖਸ਼ਿਸ਼ ਕਰਨਾ ਆ ਗੁਰੂ ਪਿਆਰਿਓ। ਇਸ ਲਈ ਸਤਿਗੁਰੂ ਮਹਾਰਾਜ ਅੱਜ ਦਾ ਉਹ ਦਿਨ ਹੈ ਜਦੋਂ ਸਾਰੀ ਸੰਗਤ ਨੂੰ ਬੁਲਾਇਆ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਜੀ ਨੇ।
ਆਪ ਗੁਰੂ ਅੰਗਦ ਸਾਹਿਬ ਜੀ ਨੂੰ ਇਸ਼ਨਾਨ ਕਰਵਾ ਕੇ ਨਵੇਂ ਬਸਤਰ ਪਹਿਨਾਏ ਗਏ ਤੇ ਨਵੇਂ ਬਸਤਰ ਪਹਿਨਾਉਣ ਤੋਂ ਬਾਅਦ ਆਪ ਤਖਤ ਤੇ ਬਿਠਾ ਕੇ ਬਾਬਾ ਬੁੱਢਾ ਸਾਹਿਬ ਨੂੰ ਹੁਕਮ ਕੀਤਾ, ਗੱਦੀ ਦੀ ਰਸਮ ਨਿਭਾਉਣਾ ਕਰੋ। ਬਾਬਾ ਬੁੱਢਾ ਸਾਹਿਬ ਨੇ ਗੱਦੀ ਦੀ ਰਸਮ ਨਿਭਾਉਣਾ ਕੀਤੀ। ਉਸ ਤੋਂ ਬਾਅਦ ਫਿਰ ਸਤਿਗੁਰਾਂ ਨੇ ਆਪ ਮੱਥਾ ਟੇਕ ਕੇ ਪਰਿਕਰਮਾ ਕੀਤੀਆਂ। ਗੁਰੂ ਅੰਗਦ ਸਾਹਿਬ ਜੀ ਨਾਮ ਰੱਖ ਦਿੱਤਾ। ਅੰਗਦ, ਅੰਗਦ ਦਾ ਅਰਥ ਹੈ ਅੰਗ ਤੋਂ ਬਣਿਆ ਹੋਇਆ। ਭਾਈ ਲਹਿਣਾ ਜੀ ਨੂੰ ਕਹਿਣ ਲੱਗੇ, ਅੱਜ ਤੋਂ ਤੁਹਾਡਾ ਨਾਮ ਅੰਗਦ, ਸਾਡੇ ਅੰਗ ਤੋਂ ਬਣੇ ਹੋ ਤੁਸੀਂ, ਸਾਡੇ ਅੰਗ ਤੋਂ ਪੈਦਾ ਹੋਏ ਹੋ ਤੁਸੀਂ, ਅੰਗਦ ਨਾਮ ਰੱਖ ਦਿੱਤਾ। ਜਦੋਂ ਮੱਥਾ ਟੇਕਣ ਲੱਗੇ ਨਾ ਗੁਰੂ ਨਾਨਕ ਸਾਹਿਬ ਜੀ ਧੰਨ ਗੁਰੂ ਅੰਗਦ ਸਾਹਿਬ ਜੀ ਨੂੰ, ਤੇ ਅੱਗੋਂ ਗੁਰੂ ਅੰਗਦ ਸਾਹਿਬ ਬੋਲੇ, ਕਹਿੰਦੇ ਮਹਾਰਾਜ ਨਾ ਨਾ, ਇਹ ਕੀ ਕਰਨ ਲੱਗੇ ਹੋ? ਤੇ ਸਤਿਗੁਰਾਂ ਨੇ ਵਰਜਿਆ। ਗੁਰੂ ਅੰਗਦ ਸਾਹਿਬ ਜੀ ਨੂੰ ਕਹਿਣ ਲੱਗੇ ਗੁਰੂ ਨਾਨਕ ਸਾਹਿਬ, ਕਹਿੰਦੇ ਪੁਰਖਾ, ਅੱਜ ਤੋਂ ਬਾਅਦ ਬਹੁਤ ਸੋਚ ਸਮਝ ਕੇ ਬੋਲਿਆ ਕਰਨਾ ਆ ਤੂੰ। ਅੱਜ ਤੋਂ ਬਾਅਦ ਤੂੰ ਗੱਦੀ ਦਾ ਮਾਲਕ ਹੈ, ਜੋ ਤੂੰ ਕਹੇਗਾ ਉਹ ਪੂਰਾ ਹੋ ਜਾਏਗਾ। ਜਿਹੜਾ ਵੀ ਬਚਨ ਤੂੰ ਕਿਹਾ ਕਰੇਗਾ ਉਹ ਖਾਲੀ ਨਹੀਂ ਜਾਣਾ ਕਦੇ ਵੀ, ਜੋ ਤੂੰ ਕਹਤਾ ਉਹ ਹੋਵੇਗਾ ਹੀ ਹੋਵੇਗਾ। ਇਸ ਲਈ ਬੜਾ ਸਮਝ ਕੇ ਬੋਲਿਆ ਕਰਨਾ। ਮੱਥਾ ਟੇਕ ਦਿੱਤਾ ਗੁਰੂ ਪਿਆਰਿਓ, ਮੱਥਾ ਟੇਕਿਆ, ਸੰਗਤ ਨੂੰ ਕਿਹਾ ਮੱਥਾ ਟੇਕੋ, ਸੰਗਤ ਨੇ ਮੱਥਾ ਟੇਕਿਆ। ਪੁੱਤਰਾਂ ਨੂੰ ਕਿਹਾ, ਪਰ ਪੁੱਤਰਾਂ ਨੇ ਬਚਨ ਨਾ ਮੰਨਿਆ। ਪੁੱਤਰਾਂ ਨੇ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ ਨੇ ਮੱਥਾ ਨਾ ਟੇਕਿਆ। ਇਸ ਲਈ ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਸੰਗਤ ਨੂੰ, ਸੰਗਤ ਜੀ, ਫਰਕ ਨਹੀਂ ਜਾਣਨਾ ਕੋਈ ਵੀ ਸਾਡੇ ਵਿੱਚ ਤੇ ਇਹਨਾਂ ਵਿੱਚ। ਜਿਹੜਾ ਫਰਕ ਜਾਣੇਗਾ ਉਹ ਘਾਟਾ ਖਾਵੇਗਾ, ਉਹ ਸਾਡੇ ਤੋਂ ਸਾਡੀ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਜਿਹੜਾ ਸਾਡੇ ਵਿੱਚ ਤੇ ਗੁਰੂ ਅੰਗਦ ਸਾਹਿਬ ਜੀ ਦੇ ਵਿੱਚ ਅੰਤਰ ਜਾਣੇਗਾ। ਇਹ ਸਿਰਫ ਅਸੀਂ ਸਰੀਰ ਬਦਲਿਆ ਆ, ਜੋਤ ਉਹੀ ਹੈ। ਜੋਤ ਓਹਾ ਜੁਗਤ ਸਾਏ, ਸ਼ਹਿ ਕਾਇਆ ਫੇਰ ਪਲਟੀਐ। ਇਹ ਤਾਂ ਕਾਇਆ ਹੀ ਬਦਲੀ ਹੈ, ਸਰੀਰ ਹੀ ਬਦਲਿਆ ਹੈ, ਤਾਂ ਸਭ ਕੁਝ ਉਹੀ। ਇਸ ਲਈ ਅੰਤਰ ਨਹੀਂ ਜਾਣਨਾ। ਜਿਹੜੇ ਸਾਡੀ ਖੁਸ਼ੀ ਚਾਹੁੰਦੇ ਨੇ ਉਹ ਗੁਰੂ ਅੰਗਦ ਸਾਹਿਬ ਜੀ ਨੂੰ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਮੰਨਣ, ਇਹਨਾਂ ਦੀ ਪੂਜਾ ਕਰਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਤਰ੍ਹਾਂ ਮੱਥਾ ਟੇਕ ਕੇ ਤੇ ਗੱਦੀ ਬਖਸ਼ ਦਿੱਤੀ, ਸਾਰੀ ਸੰਗਤ ਨੂੰ ਲੜ ਲਾ ਦਿੱਤਾ ਧੰਨ ਗੁਰੂ ਅੰਗਦ ਸਾਹਿਬ ਜੀ ਦੇ। ਇਹ ਗੁਰੂ ਪਿਆਰਿਓ ਅੱਜ ਦਾ ਜੋ ਪਾਵਨ ਇਤਿਹਾਸ ਹੈ, ਜੋ ਆਪਾਂ ਸਾਂਝ ਪਾਈ ਹੈ, ਧੰਨ ਗੁਰੂ ਅੰਗਦ ਸਾਹਿਬ ਜੀ ਨੂੰ 1539 ਈਸਵੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕਰਕੇ ਤੇ ਦੂਸਰੇ ਗੁਰੂ ਅੰਗਦ ਸਾਹਿਬ ਜੀ ਬਣਾਇਆ, ਸੰਗਤ ਨੂੰ ਦੂਸਰੇ ਪਾਤਸ਼ਾਹ ਦੇ ਲੜ ਲਾਇਆ। ਕੋਟਾਨ ਕੋਟ ਸ਼ੁਕਰ, ਲੱਖ ਲੱਖ ਵਧਾਈ ਸਤਿਗੁਰਾਂ ਦੇ ਪਾਵਨ ਗੁਰਤਾ ਗੱਦੀ ਦਿਵਸ ਨੂੰ ਮੁੱਖ ਰੱਖਦਿਆਂ, ਧੰਨ ਗੁਰੂ ਅੰਗਦ ਸਾਹਿਬ ਜੀ ਦੇ ਪਾਵਨ ਗੁਰਤਾ ਗੱਦੀ ਦਿਵਸ ਨੂੰ ਮੁੱਖ ਰੱਖਦਿਆਂ ਹੁਕਮ ਕੀਤਾ, ਕਰਤਾਰਪੁਰ ਨਹੀਂ ਰਹਿਣਾ ਪੁਰਖਾ, ਤੁਸੀਂ ਖਡੂਰ ਦੇ ਵਿੱਚ ਰਹਿਣਾ ਹੈ, ਜਾ ਕੇ ਖਡੂਰ 'ਚ ਰਹੋ, ਕਿਉਂਕਿ ਪਤਾ ਸੀ ਇੱਥੇ ਸਾਡੀ ਔਲਾਦ ਨੇ ਰਹਿਣਾ, ਪਰਿਵਾਰ ਨੇ ਰਹਿਣਾ, ਕੱਲ੍ਹ ਨੂੰ ਸ਼ਰੀਕਾ ਨਾ ਕਰਨ, ਕੱਲ੍ਹ ਨੂੰ ਸਾਡੀ ਔਲਾਦ ਹੈ ਜਿਹੜੀ ਉਹ ਕੋਈ ਇੱਥੇ ਲੜਾਈ ਦੇ ਕਾਰਨ ਨਾ ਪੈਦਾ ਹੋਣ। ਇਸ ਲਈ ਗੁਰੂ ਅੰਗਦ ਸਾਹਿਬ ਜੀ ਨੇ ਫਿਰ ਨਾ ਕਰਤਾਰਪੁਰ ਛੱਡਿਆ ਤੇ ਜਾ ਕੇ ਖਡੂਰ ਦੀ ਧਰਤੀ ਨੂੰ ਮਹਾਰਾਜ ਨੇ ਭਾਗ ਲਾਏ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ। ਇਹ ਗੁਰੂ ਪਿਆਰਿਓ, ਅੱਜ ਦਾ ਜੋ ਆਪਣਾ ਪਾਵਨ ਇਤਿਹਾਸ ਸਾਂਝਾ ਕੀਤਾ ਹੈ।